ਦੇਖੋ ਪਤਾ ਕੀ ਹੈ ਜੋ ਪਬਲਿਕ ਲਾਈਫ ਚ ਆ ਗਏ ਐਮਪੀ ਬਣ ਗਏ ਔਰ ਲੋਕਾਂ ਨੇ ਮੰਡੀ ਹਲਕੇ ਦੇ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਹੱਲ ਕਰਨ ਵਾਸਤੇ ਬਣਾ ਉਹਨਾਂ ਨੂੰ ਚੁਣਿਆ ਨਾ ਕਿ ਕੋਈ ਇਸ ਤਰ੍ਹਾਂ ਦੇ ਬੇਹੂਦੇ ਬੇਸਲੈਸ ਬਿਆਨ ਦੇਣੇ ਜਿਹਦੇ ਨਾਲ ਸਮਾਜ ਦੇ ਵਿੱਚ ਕੋਈ ਅਸਥਿਰਤਾ ਫੈਲਦੀ ਹੈ ਗਲਤ ਗੱਲ ਹੈ ਪਬਲਿਕ ਲਾਈਫ ਦੇ ਵਿੱਚ ਐਮਪੀ ਨੇ ਉਹ ਤਾਂ ਘਟੋ ਘਟ ਇਸ ਤਰ੍ਹਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ ਜਿਹਦੇ ਨਾਲ ਕੋਈ ਕਿਸੇ ਨੂੰ ਹਟ ਹੁੰਦਾ ਹੋਵੇ ਔਰ ਇਵਨ ਬੀਜੇਪੀ ਨੇ ਖੁਦ ਨੇ ਪੱਲਾ ਝਾੜ ਲੈ ਕੇ ਨਹੀਂ ਜੀ ਇਹ ਤਾਂ ਗਲਤ ਹੈ ਸੋ ਬੀਜੇਪੀ ਨੂੰ ਇਕੱਲਾ ਇਕੱਲਾ ਨਿੱਜੀ ਬਿਆਨ ਕਹਿ ਕੇ ਨਹੀਂ ਸਰਨਾ ਉਹਨਾਂ ਤੇ ਕੰਟਰੋਲ ਵੀ ਕਰਨਾ ਪਊਗਾ ਕਿਉਂਕਿ ਪੰਜਾਬੀ ਜਿਹੜੇ ਨੇ ਉਹ ਪਿਆਰ ਨਾਲ ਸਾ ਸਾਡੀ ਜਾਨ ਲੈ ਲਓ ਪਰ ਜੇ ਸਾਡੇ ਨਾਲ ਕੋਈ ਤੁਸੀਂ ਇਸ ਤਰ੍ਹਾਂ ਦੀ ਸਾਡੇ ਤੇ ਕੋਈ ਇਲਜ਼ਾਮ ਜਾਂ ਬੇਸਲੈਸ ਕੋਈ ਤੋਮ ਤਾਂ ਲਾਉਂਗੇ ਤਾਂ ਫਿਰ ਜਿਹੜਾ ਗੁੱਸਾ ਫਿਰ ਸਾਡਾ ਕਰਨਾ ਜਾਇਜ਼ ਬਣਦਾ ਸੋ ਮੈਂ ਇਹੀ ਕਹੂੰਗਾ ਬੀਜੇਪੀ ਦੀ ਸਰਕਾਰ ਨੂੰ ਕਿ ਆਪਣੇ ਐਮਪੀਜ਼ ਤੇ ਕੰਟਰੋਲ ਰੱਖੋ ਕੋਈ ਕੁਝ ਕਹਿ ਦਿੰਦਾ ਕੋਈ ਕੁਝ ਕਹਿੰਦਾ ਬਾਅਦ ਚ ਕਹਿੰਨ ਉਹ ਨਿੱਜੀ ਬਿਆਨ ਹੈ ਜੀ ਠੀਕ ਹੈ ਨਾ ਸੋ ਨਿੱਜੀ ਵੀ ਤਾਂ ਫਿਰ ਪਾਰਟੀ ਦਾ ਹੀ ਹੁੰਦਾ ਨਾ ਐ ਕਿ ਜੇ ਨਿੱਜੀ ਬਿਆਨ ਦਾ ਉਹਨੂੰ ਪਾਰਟੀ ਚੋਂ ਕੱਢੋ ਫਿਰ ਸੋ ਇਸ ਕਰਕੇ ਕਦੇ ਕਿਸਾਨਾਂ ਦੇ ਅੰਦੋਲਨ ਬਾਰੇ ਕੁਝ ਬੋਲਦਾ ਕਦੇ ਕੁਝ ਬੋਲਦਾ ਹੈ ਨਾ ਸੋ ਇਹ ਅਸੀਂ ਕਾਬਲ ਬਰਦਾਸ਼ਤ ਦੇ ਕਾਬਿਲ ਨਹੀਂ ਹੈ ਥੈਂਕ ਯੂ ਦੇਖੋ ਪਤਾ ਕੀ ਹੈ ਜੋ ਪਬਲਿਕ ਲਾਈਫ ਜਾ ਕੇ ਐਮਪੀ ਬਣ ਗਏ। ਔਰ ਲੋਕਾਂ ਨੇ ਮੰਡੀ ਹਲਕੇ ਦੇ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਹੱਲ ਕਰਨ ਵਾਸਤੇ ਬਣਾ ਉਹਨਾਂ ਨੂੰ ਚੁਣਿਆ ਨਾ ਕਿ ਕੋਈ ਇਸ ਤਰ੍ਹਾਂ ਦੇ ਬੇਹੂਦੇ ਬੇਸਲੈਸ ਬਿਆਨ ਦੇਣੇ ਜਿਹਦੇ ਨਾਲ ਸਮਾਜ ਦੇ ਵਿੱਚ ਕੋਈ ਅਸਥਿਰਤਾ ਫੈਲਦੀ ਹੈ। ਗਲਤ ਗੱਲ ਹੈ ਪਬਲਿਕ ਲਾਈਫ ਦੇ ਵਿੱਚ ਐਮਪੀ ਨੇ ਉਹ ਤਾਂ ਘਟੋ ਘਟ ਇਸ ਤਰ੍ਹਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ ਜਿਹਦੇ ਨਾਲ ਕੋਈ ਕਿਸੇ ਨੂੰ ਹੱਟ ਹੁੰਦਾ ਹੋਵੇ। ਔਰ ਇਵਨ ਭਾਜਪੀ ਨੇ ਖੁਦ ਨੇ ਪੱਲਾ ਝਾੜ ਲੈ ਕੇ ਨਹੀਂ ਜੀ ਇਹ ਤਾਂ ਗਲਤ ਹੈ ਸੋ ਭਾਜਪੀ ਨੂੰ ਇਕੱਲਾ ਇਕੱਲਾ ਨਿੱਜੀ ਬਿਆਨ ਕਹਿ ਕੇ ਨਹੀਂ ਸਰਨਾ ਉਹਨਾਂ ਤੇ ਕੰਟਰੋਲ ਵੀ ਕਰਨਾ ਪਊਗਾ ਕਿਉਂਕਿ ਪੰਜਾਬੀ ਜਿਹੜੇ ਨੇ ਉਹ ਪਿਆਰ ਨਾਲ ਸਾ ਸਾਡੀ ਜਾਨ ਲੈ ਲਓ ਪਰ ਜੇ ਸਾਡੇ ਨਾਲ ਕੋਈ ਤੁਸੀਂ ਇਸ ਤਰ੍ਹਾਂ ਦੀ ਸਾਡੇ ਤੇ ਕੋਈ ਇਲਜ਼ਾਮ ਜਾਂ ਬੇਸਲੈਸ ਕੋਈ ਤੋਮਤਾ ਲਾਉਂਗੇ ਤਾਂ ਫਿਰ ਜਿਹੜਾ ਉਹ ਗੁੱਸਾ ਫਿਰ ਸਾਡਾ ਕਰਨਾ ਜਾਇਜ਼ ਬਣਦਾ ਸੋ ਮੈਂ ਇਹੀ ਕਹੂੰਗਾ ਭਾਜਪੀ ਦੀ ਸਰਕਾਰ ਨੂੰ ਇਹ ਆਪਣੇ ਐਮਪੀਜ਼ ਦੇ ਕੰਟਰੋਲ ਰੱਖੋ ਕੋਈ ਕੁਝ ਕਹਿ ਦਿੰਦਾ ਕੋਈ ਕੁਝ ਕਹਿੰਦਾ ਬਾਅਦ ਚ ਕਹਿੰਨੋ ਨੀ ਨਿੱਜੀ ਬਿਆਨ ਹੈ ਜੀ ਠੀਕ ਹੈ ਨਾ ਸੋ ਨਿੱਜੀ ਵੀ ਤਾਂ ਪਰਟੀ ਦਾ ਹੀ ਹੁੰਦਾ ਨਾ ਅਗਿਆ ਕੇ ਵੀ ਜੇ ਨਿੱਜੀ ਬਿਆਨ ਹੈ ਤਾਂ ਉਹਨੂੰ ਪਾਰਟੀ ਚੋਂ ਕੱਢੋ ਫਿਰ ਸੋ ਇਸ ਕਰਕੇ ਕਦੇ ਕਿਸਾਨਾਂ ਦੇ ਅੰਦੋਲਨ ਬਾਰੇ ਕੁਝ ਬੋਲਦਾ ਕਦੇ ਕੁਝ ਬੋਲਦਾ ਹੈ ਨਾ ਸੋ ਇਹ ਅਸੀਂ ਕਾਬਰ ਬਰਦਾਸ਼ਤ ਦੇ ਕਾਬਿਲ ਨਹੀਂ ਹੈਗੇ ਦੇਖੋ ਪਤਾ ਕੀ ਹੈ ਜੋ ਪਬਲਿਕ ਲਾਈਫ ਚ ਆ ਗਏ ਐਮਪੀ ਬਣ ਗਏ ਔਰ ਲੋਕਾਂ ਨੇ ਮੰਡੀ ਹਲਕੇ ਦੇ ਜਿਹੜੀ ਸਮੱਸਿਆਵਾਂ ਨੇ ਉਹਨਾਂ ਨੂੰ ਹੱਲ ਕਰਨ ਵਾਸਤੇ ਬਣਾ ਉਹਨਾਂ ਨੂੰ ਚੁਣਿਆ ਨਾ ਕਿ ਕੋਈ ਇਸ ਤਰ੍ਹਾਂ ਦੇ ਬੇਹੂਦੇ ਬੇਸਲੈਸ ਬਿਆਨ ਦੇਣੇ ਜਿਦੇ ਨਾਲ ਸਮਾਜ ਦੇ ਵਿੱਚ ਕੋਈ ਅਸਥਿਰਤਾ ਫੈਲਦੀ ਹੈ ਗਲਤ ਗੱਲ ਹੈ ਪਬਲਿਕ ਲਾਈਫ ਦੇ ਵਿੱਚ ਐਮਪੀ ਨੇ ਉਹ ਤਾਂ ਘਟੋ ਘਟ ਇਸ ਤਰ੍ਹਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ ਜਿਦੇ ਨਾਲ ਕੋਈ ਕਿਸੇ ਨੂੰ ਹਾਰਟ ਹੁੰਦਾ ਹੋਵੇ ਔਰ ਇਵਨ ਭਾਜਪਾ ਨੇ ਖੁਦ ਨੇ ਪੱਲਾ ਝਾੜ ਲਿਆ ਕਿ ਨਹੀਂ ਜੀ ਇਹ ਤਾਂ ਗਲਤ ਹੈ ਸੋ ਭਾਜਪਾ ਨੂੰ ਇਕੱਲਾ ਇਕੱਲਾ ਨਿੱਜੀ ਬਿਆਨ ਕਹਿ ਕੇ ਨਹੀਂ ਸਰਨਾ ਉਹਨਾਂ ਤੇ ਕੰਟਰੋਲ ਵੀ ਕਰਨਾ ਪਊਗਾ ਕਿਉਂਕਿ ਪੰਜਾਬੀ ਜਿਹੜੇ ਨੇ ਉਹ ਪਿਆਰ ਨਾਲ ਸਾ ਸਾਡੀ ਜਾਨ ਲੈ ਲਓ ਪਰ ਜੇ ਸਾਡੇ ਨਾਲ ਕੋਈ ਤੁਸੀਂ ਇਸ ਤਰ੍ਹਾਂ ਦੀ ਸਾਡੇ ਤੇ ਕੋਈ ਇਲਜ਼ਾਮ ਜਾਂ ਬੇਸਲੈਸ ਕੋਈ ਤੋਮਤਾ ਲਾਉਂਗੇ ਤਾਂ ਫਿਰ ਜਿਹੜਾ ਉਹ ਗੁੱਸਾ ਫਿਰ ਸਾਡਾ ਕਰਨਾ ਜਾਇਜ਼ ਬਣਦਾ ਸੋ ਮੈਂ ਇਹੀ ਕਹੂੰਗਾ ਬੀਜੇਪੀ ਦੀ ਸਰਕਾਰ ਨੂੰ ਕਿ ਆਪਣੇ ਐਮਪੀਜ਼ ਤੇ ਕੰਟਰੋਲ ਰੱਖੋ ਕੋਈ ਕੁਝ ਕਹਿ ਦਿੰਦਾ ਕੋਈ ਕੁਝ ਕਹਿੰਦਾ ਬਾਅਦ ਚ ਕਹਿੰਨ ਉਹ ਨਿੱਜੀ ਬਿਆਨ ਹੈ ਜੀ ਠੀਕ ਹੈ ਨਾ ਸੋ 니 ਜੀਵਿਤ ਅਗਰ ਪਾਰਟੀ ਦੇ ਹੁੰਦਾ ਨਾ ਐ ਕਿ ਉਹ ਜੀ ਨਿੱਜੀ ਬਿਆਨ ਤਾਂ ਉਹਨੂੰ ਪਾਰਟੀ ਚੋਂ ਕੱਢੋ ਸੋ ਇਸ ਕਰਕੇ ਕਦੇ ਕਿਸਾਨਾਂ ਦੇ ਅੰਦੋਲਨ ਬਾਰੇ ਕੁਝ ਬੋਲਦਾ ਕਦੇ ਕੁਝ ਬੋਲਦਾ ਹੈ ਨਾ ਸੋ ਇਹ ਅਸੀਂ ਕਾਬਰ ਬਰਦਾਸ਼ਤ ਦੇ ਕਾਬਿਲ ਨਹੀਂ ਹੈ